ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਤਾਂ ਬਈ ਅੱਜ ਆਊਗੀ ਗੁੱਡ ਨਿਊਜ਼, ਆਪਣੀ BELLA ਸੂਗੀ ਬਈ ਫਾਈਨਲੀ। ਤੇ ਬਈ ਇਹ ਟਰੈਕਟਰ ਦੇ ਥੱਲੇ ਵੜੀ ਜਾਂਦੀ ਆ, ਜਾਣੀ ਕਿ ਇਹਨੇ ਆਪਦੀ ਜਗ੍ਹਾ ਮੱਲ ਲਈ, ਇਹ ਟਰੈਕਟਰ ਦੇ ਥੱਲੇ ਬੱਚੇ ਦੇਣਾ ਚਾਹੁੰਦੀ ਆ। ਪਰ ਇਹਨੂੰ ਲੈ ਕੇ ਚੱਲਦੇ ਆ ਆਪਾਂ ਘਰੇ, ਇਹਨੂੰ ਘਰੇ ਲੈ ਕੇ ਚੱਲਦੇ ਆ ਬਈ, ਉੱਥੇ ਇਹਦੀ ਡਿਲੀਵਰੀ ਕਰਾਵਾਂਗੇ। ਉਰੇ ਬਈ ਹਨਾ ਜਗ੍ਹਾ ਸਾਫ਼ ਨਹੀਂ ਹੈਗੀ ਤੇ ਹਨਾ ਉੱਥੇ ਲੈ ਕੇ ਚੱਲਦੇ ਆਂਗੇ, ਇੱਥੇ ਲੋਟ ਵੀ ਨਹੀਂ ਆਉਣਾ ਹੈਗਾ ਹਨਾ। ਬਾਕੀ ਬਈ ਇੱਧਰ ਉਹ ਤੁਹਾਡਾ ਭਲਾ ਹੋ ਜੇ ਤੁਹਾਡਾ, ਬਾਹਰ ਆਓ, ਆਇਓ ਬਾਹਰ। BELLA ਕੱਢ ਕੇ ਲਿਆ ਇਹਨਾਂ ਨੂੰ, ਇਹ ਤੈਨੂੰ ਹਲਕੇ ਚ ਲੈਣ ਲੱਗ ਗਈਆਂ, ਦੋ ਕੁ ਦਿਨਾਂ ਦੀ ਤੂੰ ਸੁਸਤ ਕੀ ਹੋ ਗਈ। ਲਿਆ ਇਹਨਾਂ ਨੂੰ ਕੱਢ ਕੇ, ਆਇਓ ਬਾਹਰ ਆਇਓ, ਲਿਆ ਲਿਆ। ਹੁਣ ਦੇਖੀ ਬਈ ਆ ਲਿਆਂਦੀਆਂ ਆ, ਐਂ ਲਿਆਉਂਦੀ ਆ ਇਹ ਕੱਢ ਕੇ। ਆ ਇਹਨੂੰ ਰੱਖਦੇ ਆ ਤੇ ਦੇਖਦੇ ਆ ਇਹਦੇ ਲੱਛਣ ਹਨਾ, ਖਾਊਗੀ ਕਿ ਨਾ। ਲੈ BELLA ਖਾ ਲਾ। ਇਹਨੂੰ ਰਾਤ ਵੀ ਪਾਇਆ ਸੀ ਤੇ ਹੁਣ ਫੇਰ ਪਾਤਾ, ਖਾਈ ਜਾਂਦੀ ਹੈਗੀ। ਦੇਖਦੇ ਆ ਕਿੰਨਾ ਕੁ ਖਾਊ, ਸਾਰਾ ਖਾਊਗੀ ਕਿ ਛੱਡੂਗੀ ਹਨਾ। ਕਿਉਂਕਿ ਬਈ ਜਦੋਂ ਡਿਲੀਵਰੀ ਹੋਣ ਵਾਲੀ ਹੁੰਦੀ ਆ, ਕੁੱਤੀ ਸੂਣ ਵਾਲੀ ਹੁੰਦੀ ਆ, ਉਦੋਂ ਉਹ ਖਾਣਾ ਪੀਣਾ ਛੱਡ ਜਾਂਦੀ ਆ। ਤੇ ਬਾਕੀ ਬਈ ਇਹਨੇ ਰਾਤ ਰੋਟੀ ਨਹੀਂ ਖਾਧੀ, ਇਹਨੂੰ ਰੋਟੀ ਪਾਈ ਹੈ ਨਾ ਲੱਸੀ ਦਹੀਂ 'ਚ, ਇਹਨੇ ਖਾਧੀ ਨਹੀਂ ਹੈਗੀ। ਬਾਕੀ ਇੱਧਰ ਦੇਖ ਲਓ ਇਹਦੇ ਲੱਛਣ। ਉਹ ਤੂੰ ਮੁਰਗਾ ਬਈ, ਤੂੰ ਨਹੀਂ ਆਂਡਾ ਦੇ ਸਕਦਾ, ਮੁਰਗਾ ਤੂੰ। ਆਇਆ ਪੁੱਤ ਆਇਆ, ਸਿਆਣਾ ਬਣ ਕੇ ਚੱਲ, ਐ ਨਹੀਂ ਕਰਦੇ ਹੁੰਦੇ। ਮੈਂ ਸਮਝਦਾ ਤੈਨੂੰ ਤਕਲੀਫ ਆ, ਤੰਗ ਆ ਤੂੰ ਅੰਦਰੋਂ, ਪਰ ਮੈਂ ਤੇਰੀ ਹੈਲਪ ਹੀ ਕਰ ਰਿਹਾ ਪੁੱਤ। ਆ ਜਾ ਆਇਆ, ਚੱਲ ਚੱਲ ਸੋਹਣਾ ਪੁੱਤ ਆਇਆ, ਆ ਜਾਓ। ਚਲੋ ਜੀ, ਖੜ ਜਾ ਖੜ ਜਾ। BELLA ਤੇ ਮਾਰਤਾ ਬਈ ਪਾਣੀ, ਠੰਡੀ ਹੋ ਗਈ, ਥੋੜੀ ਬਹੁਤੀ ਗਰਮੀ ਘਟੂਗੀ, ਥੋੜਾ ਠੰਡ ਮਿਲੂ ਇਹਨੂੰ ਹਨਾ, ਸੌਖੀ ਹੋ ਜੂਗੀ, ਤੰਗ ਆ ਗਈ। ਕਬੂਤਰਾਂ ਨੂੰ ਲੱਗ ਰਹੀ ਹੈ ਭੁੱਖ ਬਈ, ਪਹਿਲਾਂ ਆਪਾਂ ਦਾਣੇ ਧਰ ਦਈਏ, ਦਾਣੇ ਧਰ ਚੱਲੀਏ, ਫਿਰ ਆਰਾਮ ਨਾਲ ਖਾ ਲੈਣਗੇ ਸਾਰੇ ਕਬੂਤਰ ਕਬੂਤਰੀਆਂ। ਆਇਓ ਵੀ, ਆਇਓ ਆਇਓ ਆਇਓ, ਖਾਓ ਖਾਓ ਖਾਓ, ਸ਼ਾਬਾਸ਼। ਹੁਣ ਵਾਰੀ ਆ ਕਬੂਤਰਾਂ ਦੀ, ਬਾਹਰ ਵੀ ਨਾ ਨਿਕਲ ਜਾਓ ਓਏ। ਆ ਲਓ, ਆਇਓ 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 ਆਇਓ, ਖਾਓ। ਆਇਆ ਵੀ, ਕਿੱਧਰ ਉਡਾਰੀਆਂ ਮਾਰਦਾ ਫਿਰਦਾ? ਕਬੂਤਰਾਂ ਵਾਲਾ ਕੰਮ ਡਨ ਹੋ ਗਿਆ। ਆ ਜਾ ਵੀ ਛੋਟਿਆ, ਖਾ ਲਾ। ਬਾਕੀ ਇੱਕ ਅੱਧੇ ਦਿਨ ਤੱਕ ਬਈ ਆਪਾਂ ਇਹਨਾਂ ਦੇ ਜੋੜੇ ਲਾਉਣੇ ਆਂਗੇ, ਤਾਂ ਅੱਡ ਕਰ ਰੱਖੇ ਨੇ ਕਬੂਤਰ ਤੇ ਕਬੂਤਰੀਆਂ ਅੱਡ ਨੇ, ਤੇ ਹੁਣ ਜੋੜੇ ਜਲਦੀ ਲੱਗ ਜਾਣਗੇ।
ਸਾਰਿਆਂ ਦੇ ਵਧੀਆ ਛੇਤੀ ਮਿਲ ਜਾਣਗੇ। ਕਬੂਤਰੀਆਂ ਨੇ ਵੀ ਖਾ ਲਿਆ ਦਾਣਾ ਪਾਣੀ ਬਈ। ਆਜੋ ਹੁਣ ਆਪਾਂ ਚੱਲਦੇ ਆਂ ਥੱਲੇ ਤੇ BELLA ਦੀ ਡਿਲੀਵਰੀ ਕਰਾਉਣੇ ਆ, ਦੇਖਦੇ ਆਂ ਚੱਲ ਕੇ। ਤਾਂ ਮਿੱਤਰੋ ਬਈ ਤਿਆਰੀਆਂ ਕਰ ਲੀਆਂ ਆਪਾਂ। ਆਹ ਪਿੰਜਰੇ ਦੇ ਅੰਦਰ ਵਿਛਾ ਲਿਆ ਕੰਬਲ, ਇੱਥੇ ਬੱਚੇ ਰੱਖਾਂਗੇ ਤੇ ਇੱਧਰ ਬਈ ਗਲਵਸ ਲਿਆਂਦੇ ਆ, ਗਲਵਸ ਚਾੜਾਂਗੇ ਹੱਥਾਂ ਤੇ ਤਾਂ ਕਿ ਕੋਈ ਇਨਫੈਕਸ਼ਨ ਨਾ ਹੋਵੇ ਬੱਚਿਆਂ ਦੇ। ਮਿੱਤਰੋ ਟਾਈਮ ਜਮਾਂ ਲਵੇ ਲੱਗ ਗਿਆ ਬਈ ਤੇ BELLA ਦੇ ਪੇਨ ਵੀ ਸ਼ੁਰੂ ਹੋ ਗਿਆ, ਹੁਣ ਕਦੋਂ ਵੀ ਬੱਚਾ ਦੇ ਸਕਦੀ ਆ। ਹੁਣ ਆਪਾਂ ਕਰਦੇ ਆਂ ਵੇਟ ਤੇ ਜਿਵੇਂ ਪਹਿਲਾ ਬੱਚਾ ਆਉਂਦਾ ਬਾਹਰ ਦਿਖਾਉਂਦੇ ਆ ਤੁਹਾਨੂੰ। ਸਤਨਾਮ ਵਾਹਿਗੁਰੂ। ਆ ਗਿਆ ਜੀ ਪਹਿਲਾ ਬੱਚਾ ਬਾਹਰ। ਦੇਖੋ ਨਾੜੂਆ ਕੱਟ ਕੇ ਤਾਗਾ ਲਵੇਟਤਾ, ਉਹ ਚੀਜ਼ ਆਪਾਂ ਦਿਖਾ ਨਹੀਂ ਸਕਦੇ ਬਈ, ਸਟ੍ਰਾਈਕ ਆ ਜਾਂਦੀ ਹੈਗੀ। ਤੇ ਆਹ ਕੰਬਲ ਦੇ ਉੱਤੇ ਰੱਖ ਦਿੰਨੇ ਆ, ਕੰਬਲ ਦੇ ਵਿੱਚ ਲਵੇਟ ਦਿੰਨੇ ਆ ਛੋਟੂ ਮੋਟੂ ਜੇ ਨੂੰ। ਆ ਆ ਗਿਆ ਜੀ ਦੂਜਾ ਬੱਚਾ ਅੱਠ ਵੱਜ ਕੇ ਦਸ ਮਿੰਟ ਤੇ, ਇਹਨੂੰ ਵੀ ਇੱਥੇ ਰੱਖਤਾ ਆਪਾਂ। ਦੋਨੇ ਬੱਚਿਆਂ ਨੂੰ ਕੰਬਲ 'ਚ ਲਵੇਟ ਦਿੰਨੇ ਆਗੇ ਤਾਂ ਕਿ ਹਵਾ ਨਾ ਲੱਗੇ, ਰਾਤ ਦਾ ਟਾਈਮ ਆ ਬਈ। ਨੌ ਵੱਜ ਗਏ ਬਈ, ਤੀਜਾ ਬੱਚਾ ਵੀ ਆ ਗਿਆ ਬਾਹਰ ਤੇ ਇਹਦੀ ਸਫਾਈ ਕਰਤੀ ਆਪਾਂ, ਇਹਦੇ ਵੀ ਤਾਗਾ ਬੰਨਤਾ ਨਾੜੂਏ ਤੇ ਤੇ ਚੰਗੀ ਤਰ੍ਹਾਂ ਸਫਾਈ ਕਰਤੀ। ਆਹ ਲੱਗ ਰਹੀ ਆ ਲੱਤਾਂ ਮਾਰਨ ਆਪਦੇ ਭਰਾ ਦੇ, ਦੇਖੋ ਵੀ ਕਿੰਨੀ ਤੇਜ਼ ਆ। ਟਾਈਮ ਹੋ ਗਿਆ ਬਈ ਬਾਰਾਂ ਵਜੇ ਦਾ ਤੇ ਤਿੰਨ ਬੱਚੇ ਪਹਿਲਾਂ ਦਿੱਤੇ ਸੀ, ਦੋ ਹੋਰ ਆ ਗਏ ਬਈ ਤੇ ਸਾਰੇ ਇਹਦੇ ਵਿੱਚ ਨੇ। ਤੇ ਆਜੋ ਆਪਾਂ ਇਹਨਾਂ ਨੂੰ ਸ਼ਹਿਦ ਚਟਾਉਂਦੇ ਆ ਹੁਣ। ਆਹ ਦੇਸੀ ਸ਼ਹਿਦ ਚਟਾਉਂਦੇ ਆ ਬਈ ਬੱਚਿਆਂ ਨੂੰ ਤੇ ਨਾਲੇ ਦਿਖਾਉਂਦੇ ਆ। ਦੇਖੋ ਵੀ ਆਹ ਆ ਗਏ ਇੰਨੇ ਬੱਚੇ, ਪੰਜ ਬੱਚੇ ਹੋ ਗਏ ਬਈ ਟੋਟਲ। ਤਾਂ ਬਈ ਆਹ ਸ਼ਹਿਦ ਨਾਲ ਹਨਾ ਜਿਹੜਾ ਇਹਨਾਂ ਦੇ ਨੱਕ 'ਚ ਮੂੰਹ 'ਚ ਪਾਣੀ ਹੋਊਗਾ ਉਹ ਨਿਕਲ ਜਾਂਦਾ ਬਈ ਬਾਹਰ। ਤਾਂ ਬਈ ਥੋੜ੍ਹਾ ਥੋੜ੍ਹਾ ਸ਼ਹਿਦ ਆਪਾਂ ਸਾਰੇ ਬੱਚਿਆਂ ਨੂੰ ਚਟਾ ਦਿੰਨੇ ਹੈਗੇ ਉਂਗਲ ਤੇ ਲਾ ਕੇ, ਸਾਰੇ ਵਧੀਆ ਖਤਰੇ ਤੋਂ ਬਾਹਰ ਹੋ ਜਾਣਗੇ, ਕਿਸੇ ਬੱਚੇ ਨੂੰ ਕੋਈ ਦਿੱਕਤ ਨਹੀਂ ਰਹਿਣੀ। ਆਇਆ ਵੀ ਦੂਜਾ ਕਰ ਮੂੰਹ ਉੱਤੇ, ਉਹ ਛੋਟੂ ਓਏ ਕਰ ਲਾ ਚੱਟ ਇਹਨੂੰ, ਚੱਟ ਚੱਟ ਚੱਟ, ਖੜ ਜਾ ਯਾਰ ਪਤੰਦਰਾ, ਇੱਧਰ ਆ ਤੂੰ, ਐਂ ਬੈਠ, ਲੈ ਹੁਣ ਚੱਟ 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 ਚੱਟ, ਸ਼ਾਬਾਸ਼, ਬਹੁਤ ਅੱਛੇ, ਵੈਰੀ ਗੁੱਡ। ਲਓ ਜੀ ਹੁਣ ਵਾਰੀ ਹੈ ਤੀਜੇ ਬੱਚੇ ਦੀ, ਤੀਜੇ ਨੂੰ ਵੀ ਸ਼ਹਿਦ ਚਟਾ ਦਿੰਨੇ ਆ। ਆ ਜਾ ਵੀ ਚੱਟ ਵੀ ਚੱਟ ਚੱਟ, ਐਂ ਚੱਟੀ ਜਾਂਦਾ ਜਿਵੇਂ ਦੁੱਧ ਚੁੰਗਦਾ ਹੋਵੇ ਬਈ। ਲੈ ਵੀ ਹੁਣ ਤੂੰ ਬੈਠ ਸਾਈਡ ਤੇ, ਤੂੰ ਇੱਧਰ ਆ ਬਈ, ਇਹਨੂੰ ਵੀ ਚਟਾ ਦਿੰਨੇ ਹੈਗੇ। ਇੱਕ ਤਾਂ ਬਈ ਰੋੜ ਰੋੜ ਕੇ ਹਨਾ ਇੱਧਰ ਉੱਧਰ ਹੋਈ ਜਾਂਦੇ ਨੇ। ਚੱਟ ਵੀ ਇਹਨੂੰ, ਸ਼ਾਬਾਸ਼, ਚੱਟ ਚੱਟ। ਓਏ ਆ ਤੂੰ ਕਿੱਧਰ ਵੜਿਆ ਬੈਠਾ, ਲੁਕਿਆ ਬੈਠਾ ਥੱਲੇ, ਬਾਹਰ ਆ ਤੂੰ ਵੀ, ਕਿਤੇ ਹੋਰ ਆਪਦਾ ਸਾਹ ਬੰਦ ਕਰਾ ਲੈ।
ਬਹੁਤ ਔਖਾ ਬਈ ਰਾਤ ਨੂੰ ਕੁੱਤੀ ਸਵਾਉਣੀ, ਬਾਹਲੀ ਔਖੀ ਆ ਬਈ। ਚੱਟ ਵੀ ਇਹਨੂੰ ਅੱਧੀ ਰਾਤ ਲੰਘੀ, ਚੱਟ ਚੱਟ। ਦਿਨੇ ਸੂ ਪੈਂਦੀ ਨਾ ਫੇਰ ਤਾਂ ਬੜਾ ਵਧੀਆ ਸੀ ਬਈ, ਸਾਰੀ ਰਾਤ ਐਂ ਕਾਲੀ ਹੋ ਜੂਗੀ ਬਈ। ਆਹ ਲਾਸਟ ਬੱਚਾ ਬਈ, ਸਾਰੇ ਬੱਚਿਆਂ ਨੂੰ ਸ਼ਹਿਦ ਚਟਾਤਾ ਆਪਾਂ ਤੇ ਸਾਰੇ ਬੱਚੇ ਹੁਣ ਖਤਰੇ ਤੋਂ ਬਾਹਰ ਨੇ। ਆਖਰੀ ਬੱਚਾ ਬਈ ਇਹ। ਤੇ ਦੇਖੋ ਹੁਣ ਕਿੰਨੇ ਦੇਊਗੀ ਇਸ ਤੋਂ ਬਾਅਦ ਤੇ ਕਦੋਂ ਤੱਕ ਦੇਊਗੀ। ਤੇ ਸਾਰੇ ਬੱਚਿਆਂ ਨੂੰ ਬਈ ਆਪਾਂ ਸੈੱਟ ਕਰ ਦਿੰਨੇ ਆਂਗੇ। ਤੇ ਜਿਹੜਾ ਬੱਚਾ ਐਂਡ ਤੇ ਆਇਆ ਪੰਜਵਾਂ, ਇਹਨੂੰ ਆਪਾਂ ਲੁਕੋ ਦਿੰਨੇ ਆ ਥੋੜ੍ਹਾ ਜਿਹਾ ਕੰਬਲ 'ਚ ਤਾਂ ਕਿ ਠੰਡ ਨਾ ਲੱਗੇ। ਬਾਕੀ ਸਾਰੇ ਬੱਚੇ ਸਹੀ ਨੇ ਬਈ, ਕਿਸੇ ਨੂੰ ਕੋਈ ਦਿੱਕਤ ਨਹੀਂ ਹੈਗੀ। ਸਾਰੇ ਬੱਚੇ ਚੈੱਕ ਕਰ ਲਏ, ਕਿਸੇ ਨੂੰ ਕੋਈ ਬਲੀਡਿੰਗ ਨਹੀਂ ਹੋ ਰਹੀ ਥੱਲੋਂ, ਓਕੇ ਦੀ ਰਿਪੋਰਟ ਆ। ਰਾਤ ਦੇ ਤਿੰਨ ਵੱਜ ਗਏ ਬਈ ਤੇ ਆਪਾਂ ਬਾਹਰ ਹੀ ਮੰਜਾ ਲਾ ਰੱਖਿਆ ਹੈਗਾ, ਪੱਖਾ ਚਲਾ ਰੱਖਿਆ। ਤੇ ਆਜੋ ਤੁਹਾਨੂੰ ਬੱਚੇ ਦਿਖਾਉਂਦੇ ਆ। ਇੱਧਰ ਲਾ ਰੱਖਿਆ ਪੱਖਾ ਬਈ ਤੇ ਮੰਜਾ ਡਾ ਰੱਖਿਆ ਬਾਹਰ, ਵਧੀਆ ਹਵਾ ਚੱਲੀ ਜਾਂਦੀ ਹੈਗੀ, ਮੌਸਮ ਵੀ ਠੰਡਾ, ਮੀਂਹ ਪੈ ਕੇ ਹਟਿਆ ਹੈਗਾ, ਆਹ ਫਾਇਦਾ ਵੀ ਹੈਗਾ ਆਪਾਂ ਨੂੰ। ਤੇ ਆਜੋ ਤੁਹਾਨੂੰ ਬੱਚਾ ਦਿਖਾਉਂਦੇ ਆ ਜਿਹੜਾ ਐਂਡ ਤੇ ਆਇਆ ਹੈਗਾ। ਟੋਟਲ ਛੇ ਬੱਚੇ ਹੋ ਗਏ ਬਈ। ਹਾਂ BELLA, ਹੋਰ ਕਿੰਨੇ ਦੇਂਗੀ? ਚਲ ਆ ਜਾ, ਪਹਿਲਾਂ ਤੇਰੇ ਬੱਚੇ ਦੇਖ ਲਈਏ। ਦੇਖੋ ਵੀ ਛੇ ਬੱਚੇ ਹੋ ਗਏ ਟੋਟਲ, ਪਹਿਲਾਂ ਪੰਜ ਸੀ, ਆਹ ਆਇਆ ਛੇਵਾਂ ਬੱਚਾ। ਤਾਂ ਮਿੱਤਰੋ ਬਈ ਟਾਈਮ ਬਹੁਤ ਹੋ ਗਿਆ ਤੇ ਹੁਣ ਬਈ ਤੁਹਾਨੂੰ ਸਵੇਰੇ ਹੀ ਦਿਖਾਵਾਂਗੇ ਟੋਟਲ ਕਿੰਨੇ ਬੱਚੇ ਦਿੱਤੇ ਨੇ, ਮੇਲ ਫੀਮੇਲਾਂ ਕਿੰਨੀਆਂ ਦਿੱਤੀਆਂ ਨੇ। ਤਾਂ ਮਿੱਤਰੋ ਮਿਲਦੇ ਆਂ ਸਵੇਰੇ। ਆ ਬਿੱਲੋ ਮਾਸੀ ਬਣ ਗਈ BELLA ਨਾ। ਬਹੁਤ ਬਹੁਤ ਮੁਬਾਰਕਾਂ ਬਈ ਸਾਰਿਆਂ ਨੂੰ। BELLA ਸੂਪੀ ਆਪਣੀ, ਬੱਚੇ ਦਿੱਤੇ ਨੇ ਇਹਨੇ ਸੱਤ, ਸੱਤ ਚੋਂ ਬਈ ਛੇ ਬੱਚੇ ਜਮਾਂ ਵਧੀਆ ਨੇ, ਫਿੱਟ ਨੇ, ਪਰ ਇੱਕ ਬੱਚੇ ਦਾ ਨੁਕਸਾਨ ਹੋ ਗਿਆ। ਉਹ ਜਿਹੜਾ ਐਂਡ ਤੇ ਦਿੱਤਾ ਇਹਨੇ ਅੱਠ ਵਜੇ ਸਵੇਰੇ, ਉਹ ਬੱਚਾ ਮਰ ਗਿਆ ਹਨਾ। ਤੇ ਅੱਠ ਵਜੇ ਸੂਣ ਲੱਗੀ ਸੀਗੀ ਰਾਤ ਨੂੰ, ਅੱਠ ਤੋਂ ਅੱਠ, ਬਾਰਾਂ ਘੰਟਿਆਂ 'ਚ ਸੂਈ ਆ। ਤੇ ਆਜੋ ਤੁਹਾਨੂੰ ਬੱਚੇ ਦਿਖਾਉਂਦੇ ਆਂਗੇ, ਮੇਲ ਫੀਮੇਲਾਂ ਕਿੰਨੀਆਂ ਆਈਆਂ ਨੇ, ਤੇ ਨਾਲੇ ਆਪਾਂ ਇੱਕ ਬੱਚੇ ਨੂੰ ਦੁੱਧ ਪਿਆ ਕੇ ਦੇਖਦੇ ਆਂ। ਤਾਂ ਬਈ ਦੱਸਦੇ ਆਂ ਤੁਹਾਨੂੰ, ਪਹਿਲਾਂ ਬੱਚੇ ਦੇਖ ਲਓ। ਆਜੋ ਲੈ ਪਹਿਲਾਂ ਤੇਰੇ ਬੱਚੇ ਦਿਖਾਉਣ ਲੱਗੇ ਆਂ, ਠੀਕ ਆ? ਥੋੜ੍ਹਾ ਜਿਹਾ ਉਹ ਨਾ ਕਰੀ ਕੀਰਤ, ਪੱਖੇ ਦਾ ਮੂੰਹ ਇੱਧਰ ਨੂੰ ਕਰ ਦੇ। ਆ ਸੀ ਬਈ ਪਹਿਲਾ ਬੱਚਾ, ਦੇਖੋ ਇਹ ਆ ਬਈ ਮੇਲ, ਹਾਂ ਇਹ ਮੇਲ ਆ ਬਈ, ਦੇਖੋ ਕਿੰਨਾ ਕਿਊਟ ਆ ਬਈ, ਦੇਖੋ ਆ ਮੇਲ ਆ ਬਈ, ਪਹਿਲਾ ਬੱਚਾ ਇਹ ਆ। ਸਭ ਤੋਂ ਪਹਿਲਾਂ ਤੇ ਹੋਇਆ ਵੀ ਇਹ ਸੀ ਅੱਠ ਵਜੇ, ਸਹੀ ਅੱਠ ਵਜੇ ਬਾਹਰ ਆਇਆ ਸੀ ਬਈ ਇਹ ਪਹਿਲਾ ਬੱਚਾ ਇਹ ਆ। ਉਸ ਤੋਂ ਬਾਅਦ ਆ ਆ ਗਿਆ ਦੂਜਾ ਬੱਚਾ, ਇਹ ਆ ਬਈ ਫੀਮੇਲ, ਇਹ ਫੀਮੇਲ ਆ, ਦੇਖੋ ਆ ਦੂਜਾ ਬੱਚਾ ਬਈ ਪਿਆਰਾ ਜਿਹਾ ਇਹਦਾ। ਉਸ ਤੋਂ ਬਾਅਦ ਆ ਸੀ ਬਈ ਇਹਦਾ ਤੀਜਾ ਬੱਚਾ, ਇਹ ਵੀ ਫੀਮੇਲ ਆ। ਤਿੰਨ ਹੋ ਗਏ, ਦੋ ਫੀਮੇਲਾਂ ਇੱਕ ਮੇਲ, ਤਿੰਨ ਹੋ ਗਏ। ਆ ਸੀ ਚੌਥਾ ਬੱਚਾ ਇਹਦਾ, ਇਹ ਵੀ ਮਿੱਤਰੋ ਫੀਮੇਲ ਆ।
ਚਾਰ ਹੋ ਗਏ, ਆ ਸੀ ਪੰਜਵਾਂ, ਇਹ ਮੇਲ ਆ ਬਈ, ਪੰਜਵਾਂ ਬੱਚਾ ਆ ਸੀ ਮੇਲ। ਤੇ ਆ ਸੀ ਛੇਵਾਂ ਬੱਚਾ, ਇਹ ਆ ਫੀਮੇਲ। ਚੱਕ ਲੱਗੀ ਤੈਨੂੰ ਤਾਂ ਆਪਾਂ ਦੁੱਧ ਪਿਆਉਣਾਗਾ। ਤਾਂ ਬਈ ਇਹਨੇ ਦਿੱਤੀਆਂ ਨੇ ਚਾਰ ਫੀਮੇਲਾਂ, ਦੋ ਮੇਲ। ਮੇਲ ਸਿਰਫ ਦੋ ਹੀ ਦਿੱਤੇ ਨੇ, ਦੋ ਮੇਲ ਚਾਰ ਫੀਮੇਲਾਂ। ਤੇ ਇੱਕ ਬੱਚੇ ਦਾ ਨੁਕਸਾਨ ਹੋ ਗਿਆ ਬਈ, ਉਹ ਆ ਸੀ ਬਈ ਫੀਮੇਲ ਆ ਹਨਾ, ਜਿਹੜਾ ਸਵੇਰੇ ਬੱਚਾ ਦਿੱਤਾ ਸੀ ਇਹਨੇ, ਉਹਦੀ ਡੈਥ ਹੋ ਗਈ ਬਈ। ਆਹ ਇਹ ਮਰੇ ਹੀ ਬਾਹਰ ਨਿਕਲਿਆ ਸੀ ਬਈ, ਇਹ ਮਰ ਕੇ ਬਾਹਰ ਨਿਕਲਿਆ ਸੀਗਾ। ਬਾਕੀ ਲੈਂਥ ਲੁੰਥ ਬਹੁਤ ਚੰਗੀ ਸੀਗੀ ਹਨਾ, ਵਧੀਆ ਸੀਗੀ। ਲੈਂਥ ਤਾਂ ਸਾਰਿਆਂ ਦੀ ਵਧੀਆ ਬਈ ਹਨਾ, ਟੋਟਲੀ ਸਾਰੇ ਬੱਚੇ ਚੰਗੇ ਨੇ, ਰਿਜ਼ਲਟ ਸਾਰਿਆਂ ਦਾ ਬੜਾ ਵਧੀਆ ਆਏਗਾ, ਬੜੇ ਲੰਬੇ ਲੰਬੇ ਬੱਚੇ ਨੇ। ਬਾਕੀ ਜਿਵੇਂ ਜਿਵੇਂ ਹੋਣਗੇ ਤੁਹਾਨੂੰ ਦੇਖੇ ਤੋਂ ਹੀ ਪਤਾ ਲੱਗ ਜੂ। ਲਿਆ ਕੀਰਤ ਚੱਕ ਕੇ ਇਹਨੂੰ ਦੁੱਧ ਪਿਆਈਏ, ਆਇਆ ਕੁੱਤੀ ਦੇ ਕੋਲੇ ਲਾਉਣੇ ਆ। ਲਿਆ ਲਿਆ ਕੋਲੇ ਰੱਖ ਦੇ, ਛੱਡ ਦੇ ਛੱਡ ਦੇ ਛੱਡ ਦੇ, ਕੋਈ ਨਹੀਂ, ਬਸ ਰੱਖ ਦੇ ਬਸ।
ਹੂੰ, ਉਧਰੋਂ ਦੁੱਧ ਪੀਊਗਾ।
ਆ ਮੋਹ ਕਰੂਗੀ ਹੁਣ ਦੁੱਧ। ਖੜ ਜਾ ਬੇਟਾ, ਉਹ BELLA ਇੱਕ ਮਿੰਟ, ਉਹਨੂੰ ਪਤਾ ਨਹੀਂ ਹੈਗਾ ਮੈਂ ਤੇਰੇ ਕੋਲੇ ਲਾਉਣਾ, ਖੜ ਜਾ ਇੱਥੇ, ਇੱਧਰ ਹੋ, ਇੱਧਰ ਹੋ ਜਾ।
ਜਾ BELLA, ਉਧਰੋਂ।
ਆ ਲੱਗ ਗਿਆ ਚੁੰਗਣ, ਓਏ ਉੱਤੇ ਕਿੱਧਰ ਜਾਈ ਜਾਂਦਾ ਪਤੰਦਰ।
ਓਹੋ, ਉੱਤੇ ਵਗ ਗਿਆ।
BELLA ਪੁੱਤ
ਓਹੋ, ਪਿਆਰ ਕਰੀ ਜਾਂਦੀ ਆ।
ਚੱਟਦੀ ਹੈਗੀ, ਚੱਟ ਕੇ ਉਹ ਕਰਦੀ ਹੈ ਨਾ, ਮੋਹ ਕਰਦੀ ਹੈਗੀ, ਪਿਆਰ ਕਰਦੀ ਆ ਆਪਦੇ ਬੱਚਿਆਂ ਦਾ। ਇੱਧਰ ਹੋ, ਉਰਾਂ ਹੋ, ਦੁੱਧ ਲਾਉਣੇ ਆ ਉਹਨੂੰ। ਤੇ ਬਈ ਡਾਕਟਰ ਨੇ ਕਿਹਾ ਸੀ, ਕਹਿੰਦਾ ਬਈ ਇੱਕ ਬੱਚੇ ਨੂੰ ਦੁੱਧ ਪਿਆ ਕੇ ਦੇਖ ਲਿਓ, ਉਸ ਤੋਂ ਬਾਅਦ ਦੋ ਘੰਟਿਆਂ ਬਾਅਦ ਕਹਿੰਦਾ ਫਿਰ ਦੁੱਧ ਪਿਆਇਓ। ਛੱਡ ਦੇ ਕੀਰਤਾ, ਨਾ ਕਰ, ਛੱਡ ਦੇ।
ਦੇਖੀ ਕਿੰਨਾ
ਲੱਗ ਗਿਆ ਪੀਣਾ ਨਾ, ਕਿੱਧਰ ਵੜਿਆ ਫਿਰਦਾ ਯਾਰ ਪਤੰਦਰਾ, ਉਰੇ ਪੀ, ਇੱਥੋਂ ਪੀ।
ਬਾਲੇ ਬਾਲੇ ਨੇ BELLA ਦੇ ਹੁਣ।
ਹੂੰ ਨਾ ਕੋਈ ਨਾ, ਬਸ ਲੱਗ ਜੂਗਾ ਪੀਣ, ਕੋਈ ਨਹੀਂ, ਲੱਗ ਗਿਆ। ਲਓ ਜੀ ਬੱਚਾ ਦੁੱਧ ਲਾਤਾ ਆਪਾਂ। ਬਸ ਪੁੱਤ ਐਂ ਕਾਹਤੋਂ ਕਰਦੀਆਂ?
ਨਾ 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 ਨਾ, ਚਲੋ ਚਲੋ।
ਹਾਂ ਪੀ ਜਾਂਦਾ ਕਿ ਨਾ? ਲੱਗ ਗਿਆ ਬਈ। ਤਾਂ ਵੀ ਇੱਕ ਬੱਚਾ ਦੁੱਧ ਪੀਣ ਲੱਗ ਗਿਆ ਤੇ ਇਹਨੂੰ ਦੁੱਧ ਪਿਆ ਕੇ ਉਸ ਤੋਂ ਬਾਅਦ ਆਪਾਂ ਵੇਟ ਕਰਾਂਗੇ ਦੋ ਘੰਟਿਆਂ ਦੀ। ਦੋ ਘੰਟਿਆਂ ਤੋਂ ਬਾਅਦ ਫਿਰ ਆ ਸਾਰੇ ਬੱਚਿਆਂ ਨੂੰ ਦੁੱਧ ਪਿਆਵਾਂਗੇ। ਲੋ ਬਈ ਪਹਿਲੇ ਬੱਚੇ ਨੂੰ ਦੁੱਧ ਪਿਆਤਾ ਫੀਮੇਲ ਨੂੰ, ਤੇ ਇਹਨੂੰ ਆਪਾਂ ਅੱਡ ਰੱਖਦੇ ਹਾਂ, ਦੋ ਘੰਟਿਆਂ ਬਾਅਦ ਦੇਖਾਂਗੇ ਕੀ ਰਿਸਪੌਂਸ ਆਉਂਦਾ ਹਨਾ, ਵੀ ਦੁੱਧ ਸਹੀ ਹੈ ਕਿ ਨਹੀਂ ਹੈਗਾ, ਫਿਰ ਪਤਾ ਲੱਗ ਜੂ। ਇੱਕ ਵਾਰੀ ਇਹ 'ਚ ਰੱਖ ਦਿੰਦੇ ਆ, ਢਿੱਡ ਭਰ ਗਿਆ ਇਹਦਾ। ਆ ਜਨਮ ਦੇ ਵਿੱਚ ਤੇਰਾ ਦਾਣਾ ਪਾਣੀ ਲਿਖਿਆ ਨਹੀਂ ਸੀ ਮਿੱਠੇ ਮੇਰੀਏ, ਤਾਂ ਕਰਕੇ ਤੈਨੂੰ ਜਾਣਾ ਪੈ ਰਿਹਾ ਹੈਗਾ। ਬਾਕੀ ਤੇਰੇ ਭੈਣ ਭਾਈਆਂ ਦਾ ਸਾਰਿਆਂ ਦਾ ਲਿਖਿਆ ਹੋਇਆ ਸੀ, ਬਸ ਕੱਲੀ ਤੇਰੀ ਕਿਸਮਤ ਮਾੜੀ ਨਿਕਲ ਗਈ। ਚੱਲ ਕੋਈ ਨਾ, ਰੱਬ ਤੈਨੂੰ ਬਾਹਲੀ ਸੋਹਣੀ ਬਹੁਤ ਚੰਗੀ ਜੀ ਜੂਨੀ ਚ ਪਾਵੇ ਤੈਨੂੰ।
ਸਤਨਾਮ ਵਾਹਿਗੁਰੂ। ਤਾਂ ਮਿੱਤਰੋ ਬਈ ਫਾਈਨਲੀ BELLA ਦੇ ਸਾਰੇ ਬੱਚੇ ਆਪਾਂ ਦੁੱਧ ਚੁੰਗਣ ਲਾਤੇ BELLA ਦਾ, ਸਾਰੇ ਕਰਤੇ ਹਨਾ ਥਣਾਂ ਦੇ ਕੋਲੇ, ਤੇ BELLA ਦਾ ਦੁੱਧ ਜਮਾ ਸਹੀ ਆ, ਦੁੱਧ 'ਚ ਕੋਈ ਵੀ ਇਨਫੈਕਸ਼ਨ ਨਹੀਂ ਹੈਗਾ, ਜਮਾ ਸੈੱਟ ਆ ਦੁੱਧ, ਤੇ ਸਾਰੇ ਬੱਚੇ ਵੀ ਹੈਲਦੀ ਨੇ, ਸਾਰੇ ਠੀਕ ਨੇ ਤੇ ਸਾਰੇ ਦੁੱਧ ਪੀ ਜਾਂਦੇ ਆ ਬਈ। ਦੇਖੋ ਕਿੱਡੀ ਵੱਡੀ ਫੈਮਿਲੀ ਹੋ ਗਈ BELLA ਦੀ। ਆ ਬੈਠੇ ਆ ਸਾਰੇ ਲੈਣੋਂ ਵਾਰ, ਤੇ ਆ ਬੈਠੀ ਇਹਨਾਂ ਦੀ ਮਾਂ ਬਈ। ਬਹੁਤ ਹੀ ਪਿਆਰੇ ਲੱਗ ਰਹੇ ਆ ਬਈ, ਬਾਹਲੇ ਪਿਆਰੇ ਲੱਗ ਰਹੇ ਨੇ। ਢਿੱਡ ਦੇਖੋ ਕਿੱਡੇ ਕਿੱਡੇ ਕੱਢ ਲਏ ਇਹਨਾਂ ਨੇ। ਬਾਕੀ ਬਈ ਰਹੀ ਗੱਲ ਬੱਚਿਆਂ ਦੀ ਬੁਕਿੰਗ ਦੀ, ਤਾਂ ਬਈ ਬੱਚਿਆਂ ਦੀ ਬੁਕਿੰਗ ਬਈ ਇੰਸਟਾਗ੍ਰਾਮ ਤੇ Janwar mehakma ਪੇਜ ਆ ਆਪਣਾ, ਉਹਦੇ ਤੇ ਬਈ ਮੈਨੂੰ ਮੈਸੇਜ ਕਰ ਦਿਓ, ਠੀਕ ਆ। ਉਦੋਂ ਬਾਅਦ ਬਈ ਟੋਕਨ ਪਾ ਦਿਓ ਹਨਾ, ਤੇ ਬੱਚਾ ਬੁੱਕ ਹੋ ਜਾਊਗਾ ਬਈ। ਬਾਕੀ ਮੈਨੂੰ ਇੰਸਟਾ ਤੇ ਮੈਸੇਜ ਕਰ ਦਿਓ ਬਈ ਜਿਹੜੇ ਜਿਹੜੇ ਭਰਾਵਾਂ ਨੇ ਲੈਣੇ ਹੋਏ। ਸਾਰੇ ਬੱਚੇ ਪੂਰੇ ਵਧੀਆ ਆਏ ਨੇ ਬਈ, ਵਧੀਆ ਕੁਆਲਿਟੀ ਨਿਕਲ ਕੇ ਆਈ ਆ, ਰਿਜ਼ਲਟ ਵਧੀਆ ਆਇਆਗਾ। ਤੇ ਜਿਹਨੇ BELLA ਦਾ ਬੱਚਾ ਲੈਣਾ ਹੋਵੇ ਬਈ ਇੰਸਟਾਗ੍ਰਾਮ ਤੇ ਮੈਸੇਜ ਕਰ ਲਿਓ, ਉਦੋਂ ਬਾਅਦ ਮੈਂ ਤੁਹਾਨੂੰ ਬਈ ਨੰਬਰ ਦੇ ਦੂੰਗਾ, ਨੰਬਰ ਤੇ ਮੇਰੇ ਨਾਲ WhatsApp ਤੇ ਗੱਲ ਕਰ ਲਿਓ ਤੇ ਬੱਚਾ ਬੁੱਕ ਕਰ ਲਿਓ ਬਈ। ਬਾਕੀ ਬਈ ਇਹਨੂੰ ਕਰਨ ਦਿਓ ਰੈਸਟ ਹੁਣ, ਤੇ ਬੱਚਿਆਂ ਨੂੰ ਦੁੱਧ ਪਿਆ ਕੇ ਅੱਡ ਕਰ ਦਾਂਗੇ, ਉੱਥੇ ਰੱਖ ਦਾਂਗੇ। ਬਾਕੀ ਬਈ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਦੁਬਾਰ ਤੋਂ, ਤੇ ਮਿਲਦੇ ਆ ਨਵੀਂ ਜੀ ਵੀਡੀਓ 'ਚ ਨਵੇਂ ਜਿਹੇ ਟੌਪਿਕ ਤੇ। ਰੱਬ ਰਾਖਾ। ਭੱਜੇ ਫਿਰਨਗੇ ਥੋੜੇ ਜਿਹੇ ਦਿਨਾਂ ਨੂੰ, ਦੇਖੀ ਤੂੰ ਬਾਹਲੇ ਹੁਸ਼ਿਆਰ ਹੋ ਜਾਣਗੇ।